ਹਾਂਜੀ ਦੋਸਤੋ, ਕਿਵੇਂ ਹੋ? ਆਪਾਂ ਗੱਲ ਕਰਨੀ ਆ, ਜਿਵੇਂ ਕਿ ਅੱਜ ਕੱਲ੍ਹ ਸੁਣਦੇ ਹਾਂ ਬਹੁਤ ਜ਼ਿਆਦਾ ਐਕਸੀਡੈਂਟ ਹੋ ਰਹੇ ਨੇ ਸਕੂਲ ਬੱਸਾਂ ਦੇ ਵਿੱਚ, ਬੱਚਿਆਂ ਦੀਆਂ ਕਾਫੀ ਜਗ੍ਹਾ 'ਤੇ ਹੁਣ ਰੀਸੈਂਟਲੀ ਮੌਤਾਂ ਹੋਈਆਂ ਨੇ। ਕਹਿਣ ਦਾ ਮਤਲਬ ਬਹੁਤ ਜ਼ਿਆਦਾ ਹਾਦਸੇ ਹੋਏ ਨੇ, ਹੈ ਨਾ, ਭਿਆਨਕ ਹਾਦਸੇ ਹੋਏ ਨੇ। ਕਹਿਣ ਦਾ ਮਤਲਬ ਨਾ ਦੇਖਣ ਯੋਗ, ਨਾ ਸਹਿਣ ਯੋਗ ਹੋਏ ਨੇ, ਠੀਕ ਹੈ ਜੀ। ਉਹਦਾ ਕਸੂਰਵਾਰ ਕੌਣ ਆ? ਕਸੂਰਵਾਰ ਆ ਸਕੂਲੀ ਪ੍ਰਸ਼ਾਸਨ ਜਿਹੜਾ ਹੈਗਾ, ਸਕੂਲ ਦੀ ਮੈਨੇਜਮੈਂਟ ਆ ਕਿਸੇ ਵੀ ਸਕੂਲ ਦੇ ਨੇ, ਠੀਕ ਹੈ ਨਾ। ਇਹਨਾਂ ਨੂੰ ਪੁੱਛੋ ਵੀ ਤੁਸੀਂ ਫੀਸਾਂ ਲੈਣ ਜਾਣਦੇ ਹੋ, ਕਿੰਨਾ ਇਹਨਾਂ ਦਾ ਬਜਟ ਆ ਸਾਲ ਦਾ, ਤੁਸੀਂ ਹਿਸਾਬ ਹੀ ਨਹੀਂ ਲਾ ਸਕਦੇ। ਇੱਕ ਕਲਾਸ ਨੂੰ ਤੁਸੀਂ ਜੋੜ ਕੇ ਦੇਖ ਲਓ, ਲੱਖਾਂ ਰੁਪਈਆ ਬਣਦਾ, ਠੀਕ ਆ ਜੀ। ਇੱਕ ਕਲਾਸ ਨਰਸਰੀ ਤੋਂ ਸ਼ੁਰੂ ਕਰਦੇ ਆ ਇਹ, ਤਿੰਨ ਸਾਲ ਦਾ ਉਹਦੇ ਵਿੱਚ ਹੀ ਲਵਾਈ ਜਾਂਦੇ ਆ, ਪਲੱਸ ਫੀਸਾਂ ਤੋਂ ਇਲਾਵਾ ਡੋਨੇਸ਼ਨ ਵੀ ਲੈਂਦੇ ਆ ਹਰ ਸਾਲ ਦੇ ਵਿੱਚ, ਮੈਂ ਦਿੰਦਾ ਰਿਹਾ। ਪਲੱਸ ਸਕੂਲੀ ਕਿਤਾਬਾਂ, ਵਰਦੀਆਂ ਜੋ ਵੀ ਦਿੰਦੇ ਨੇ, ਪ੍ਰੋਵਾਈਡ ਕਰਦੇ ਆ, ਹੈ ਨਾ, ਸਭ ਦੇ ਵਿੱਚ ਲੁੱਟ ਖਸੁੱਟ ਕਰਦੇ ਆ ਇਹ। ਅੱਛਾ, ਡਰਾਈਵਰਾਂ ਨੂੰ ਦੇਣ ਨੂੰ ਜਾਂ ਡਰਾਈਵਰ ਆ ਜਾਂ ਮਾਲਕ ਨੇ ਜਾਂ ਬੱਸਾਂ ਦੀ ਕੰਡੀਸ਼ਨ ਇਹਨਾਂ ਦੀ ਹੈਗੀ ਆ, ਇਹਨਾਂ ਦੀਆਂ ਬੱਸਾਂ ਵੀ ਚੱਲਦੀਆਂ ਨੇ, ਉਹਨਾਂ ਨੂੰ ਦੇਣ ਨੂੰ ਇਹਨਾਂ ਨੂੰ ਮੌਤ ਪੈਂਦੀ ਆ, ਠੀਕ ਆ ਨਾ। ਇਹ ਕੀ ਗੱਲ ਬਈ, ਢਿੱਡ ਤੁਹਾਡੇ ਹੀ ਲੱਗਿਆ ਹੋਇਆ? ਹੁਣ ਜਿਨ੍ਹਾਂ ਦੇ ਬੱਚੇ ਜਹਾਨੋਂ ਚਲੇ ਗਏ, ਉਹਨਾਂ ਉਸ ਪਰਿਵਾਰ ਦਾ ਦੁੱਖ ਜਾਂ ਉਸ ਪਰਿਵਾਰ ਦੇ ਬੱਚੇ ਦੀ ਭਰਪਾਈ ਤਾਂ ਨਹੀਂ ਹੋ ਸਕਦੀ, ਲੇਕਿਨ ਤੁਹਾਡੇ ਕੋਲ ਜਵਾਬ ਹੈ? ਤੁਹਾਡੇ 'ਤੇ ਕੋਈ ਕਾਰਵਾਈ ਨਹੀਂ ਹੋ ਸਕਦੀ? ਤੁਹਾਡੇ 'ਤੇ ਕਾਰਵਾਈ ਕਰਾਉਣ ਵਾਲਾ ਜੰਮਿਆ ਹੀ ਨਹੀਂ ਗਾ। ਇਹਦਾ ਮਤਲਬ ਜਿਹੜੇ ਸਕੂਲੀ ਆਹ ਮੂਹਰੇ ਡਰਾਈਵਰ ਨੇ ਜਾਂ ਮਾਲਕ ਨੇ ਜਾਂ ਜਿਹੜੇ ਦਸ ਦਸ ਬੱਸਾਂ ਪਾਈ ਫਿਰਦੇ ਨੇ, ਇਹ ਸਕੂਲ ਵਾਲਿਆਂ ਦੇ ਛਿੱਟੇ ਮਾਰਨ ਜੋਗੇ ਹੀ ਨੇ। ਸ਼ਰਮ ਕਰੋ ਮਾੜੀ ਮੋਟੀ ਯਾਰ, ਜੇ ਤੁਹਾਡੇ ਬੱਚੇ ਨਾਲ ਐਂ ਹੋ ਜੇ ਬਈ। ਸਕੂਲ ਵਾਲਿਆਂ ਤੋਂ ਇਲਾਵਾ ਮੈਂ ਡਰਾਈਵਰਾਂ ਨੂੰ ਪੁੱਛਦਾ, ਮਾਲਕਾਂ ਨੂੰ ਪੁੱਛਦਾ, ਸਕੂਲ ਵਾਲਿਆਂ ਨੂੰ ਤਾਂ ਚੱਲ ਉਹਨਾਂ ਨੂੰ ਤਾਂ ਹੁਣ ਪੱਲਾ ਝਾੜ ਹੀ ਦੇਣਾ, ਕਹਿਣ ਦਾ ਮਤਲਬ ਤੁਸੀਂ ਰਹਿਣ ਹੀ ਦਿਓ। ਜੇ ਤੁਹਾਡੇ ਬੱਚੇ ਨਾਲ ਐਂ ਹੋ ਜੇ, ਕੌਣ ਜ਼ਿੰਮੇਵਾਰ ਆ? ਠੀਕ ਆ ਨਾ। ਦਸ ਦਸ ਬੱਸਾਂ ਪਾਈਆਂ ਹੋਈਆਂ, ਵੀਹ ਬੱਸਾਂ ਪਾਈਆਂ ਹੋਈਆਂ ਨੇ ਕਈਆਂ ਦੀਆਂ, ਕਈ ਸਿੰਗਲ ਸਿੰਗਲ ਦੋ ਦੋ ਵਾਲੇ ਵੀ ਹੈਗੇ ਨੇ, ਚਲੋ ਠੀਕ ਹੈ ਨਾ। ਬਾਕੀ ਜਿਹੜੇ ਤਨਖਾਹ ਦਿੰਦੇ ਆ ਛੇ ਛੇ ਹਜ਼ਾਰ ਦੇ, ਤੁਸੀਂ ਡਰਾਈਵਰ ਰੱਖ ਲੈਂਦੇ ਯਾਰ। ਛੇ ਹਜ਼ਾਰ ਦੇ ਛੇ ਹਜ਼ਾਰ ਦੇ ਤਾਂ ਆਟੋ ਵਾਲੇ ਨੂੰ ਨਹੀਂ ਕੋਈ ਬੰਦਾ ਰੱਖਦਾ ਆਟੋ 'ਤੇ। ਡਰਾਈਵਰ ਦੀ ਵੈਲਿਊ ਤੁਸੀਂ ਜਮਾਂ ਹੀ ਖਤਮ ਕਰੀ ਜਾਂਦੇ ਹੋ। ਕਹਿਣ ਦਾ ਮਤਲਬ ਛੇ ਹਜ਼ਾਰ ਗੱਲ ਆ ਕੋਈ ਯਾਰ? ਛੇ ਹਜ਼ਾਰ, ਦੋ ਸੌ ਰੁਪਇਆ ਦਿਹਾੜੀ ਦਿੰਦੇ ਹੋ ਤੁਸੀਂ ਯਾਰ ਬੰਦੇ ਨੂੰ। ਬੰਨਣ ਭੈਣ ਦਾ ਨਾ ਸਾਰੀ ਦਿੰਦਾ ਉਹਨੂੰ, ਡਿਊਟੀ ਸਾਲੀ ਕਰਨੀ ਕਰਨੀ ਆ, ਠੰਡ ਆ, ਗਰਮੀ ਆ, ਮੀਂਹ ਆ, ਹਨੇਰੀ ਆ, ਬੁਖਾਰ ਚੜ੍ਹਿਆ, ਟੱਟੀਆਂ ਲੱਗੀਆਂ, ਜੋ ਮਰਜ਼ੀ ਹੋਇਆ ਹੋਇਆ, ਬੰਦਾ ਮਰਦਾ ਹੋਵੇ, ਪਹੁੰਚੂਗਾ ਹੀ ਪਹੁੰਚੂਗਾ। ਕਿਉਂ? ਡਿਊਟੀ ਇਹੋ ਜਿਹੀ ਆ ਸਕੂਲੀ ਬੱਚਿਆਂ ਦੀ। ਫਿਰ ਦਿਨੇ ਨਹੀਂ ਕਿਤੇ ਜਾ ਸਕਦੇ, ਸਾਰੀ ਦਿਹਾੜੀ ਬੰਨ੍ਹਿਆ ਰਹਿੰਦਾ ਬੰਦਾ, ਸਜ਼ਾ ਲੱਗੀ ਰਹਿੰਦੀ ਆ। ਛੇ ਹਜ਼ਾਰ ਰੁਪਏ ਦੇਣਾ ਤੁਸੀਂ ਬੰਦਾ ਮੁੱਲ ਲੈ ਲਿਆ ਛੇ ਹਜ਼ਾਰ ਦੇ ਵਿੱਚ ਵੀ। ਇਹੋ ਜਿਹੇ ਨੌਕਰੀਆਂ ਕਰਨ ਵਾਲੇ ਨੇ ਛੇ ਛੇ ਹਜ਼ਾਰ 'ਤੇ, ਉਹਦੇ ਨਾਲੋਂ ਮਿਸਤਰੀ ਨਾਲ ਕਰ ਲਓ, ਪੰਜ ਸੌ ਰੁਪਏ ਦਿਹਾੜੀ ਦਿੰਦੇ ਆ ਤੁਹਾਨੂੰ, ਮਰੇ ਹੋਏ ਹੋ।
ਸੋ ਹੁਣ ਇਹਦੇ ਵਿੱਚ ਜਵਾਬਦੇਹ ਪ੍ਰਸ਼ਾਸਨ ਆ, ਸਕੂਲ ਆ, ਜਾਂ ਮੂਹਰੇ ਜਿਹੜੇ ਠੇਕੇਦਾਰ ਨੇ, ਜਿਹੜੇ ਘੜੰਮ ਚੌਧਰੀ ਨੇ, ਉਹ ਜਵਾਬਦੇਹ ਨੇ, ਜਿਹੜੇ ਦਸ ਦਸ ਬੱਸਾਂ ਪਾ ਕੇ ਚੌਧਰਾਂ ਕਰਦੇ ਆ, ਸਕੂਲ ਵਾਲਿਆਂ ਦੇ ਪੋਚੇ ਮਾਰਦੇ ਨੇ। ਸਕੂਲ ਵਾਲਿਆਂ ਦਾ ਡੱਕਾ ਕਸੂਰ ਨਹੀਂ, ਡਰਾਈਵਰ ਦਾ ਕਸੂਰ ਆ, ਬੱਸ ਦਾ ਕਸੂਰ ਆ, ਠੀਕ ਆ ਨਾ। ਕਸੂਰ ਤਾਂ ਸਾਰਾ ਸਕੂਲ ਵਾਲਿਆਂ ਦਾ ਹੀ ਆ। ਸਕੂਲ ਵਾਲਿਆਂ ਦੇ ਲੈਣਾ ਹੀ ਲੈਣਾ ਹੀ ਸੌਖਾ ਸਕੂਲ ਵਾਲਿਆਂ ਦਾ, ਠੀਕ ਆ ਨਾ, ਫੜਨੇ ਹੀ ਸੌਖੇ ਨੇ ਨੋਟ। ਬੱਸਾਂ ਨਵੀਆਂ ਪਾਓ, ਉਹ ਤੁਹਾਡੇ ਤਾਂ ਕੋਈ ਕਲੇਮ ਕਰਨ ਵਾਲਾ ਹੈ ਨਹੀਂ ਗਾ। ਤੁਸੀਂ ਤੁਸੀਂ ਪੈਰੀਂ ਹੱਥ ਲਾਓਗੇ ਆ ਕੇ, ਤੁਹਾਤੋਂ ਭਰਪਾਈ ਨਹੀਂ ਹੋਣੀ ਭਰਪਾਈ ਜੇ ਕੋਈ ਤੁਹਾਨੂੰ ਮਿਲ ਗਿਆ। ਇਹ ਤਾਂ ਲੋਕ ਹੀ ਸਿਆਣੇ ਨੇ ਜਿਹੜੇ ਸਬਰ ਕਰ ਲੈਂਦੇ ਆ। ਸੋ ਮੇਰਾ ਵੀਰ, ਅਣਗਹਿਲੀਆਂ ਨਾ ਕਰਿਆ ਕਰੋ ਯਾਰ, ਠੀਕ ਆ ਨਾ। ਅਕਸਰ ਕਿਸੇ ਦੇ ਵੀ ਉਹ ਮਾਸੂਮ ਬੱਚੇ ਨੇ, ਚਲੋ ਇਹਨੂੰ ਕੁਦਰਤੀ ਭਾਣਾ ਵੀ ਮੰਨਿਆ ਜਾਣਾ ਚਾਹੇ ਮੰਨਿਆ ਜਾ ਸਕਦਾ, ਲੇਕਿਨ ਨਹੀਂ ਮੰਨਿਆ ਜਾ ਸਕਦਾ, ਕੁਦਰਤੀ ਭਾਣਾ ਨਹੀਂ ਹੁੰਦਾ ਇਹ। ਇਹ ਜਾਣ ਬੁੱਝ ਕੇ ਗਲਤੀਆਂ ਵੀ ਹੁੰਦੀਆਂ ਨੇ, ਰੱਬ ਨੂੰ ਥੋੜ੍ਹੀ ਦੋਸ਼ ਦੇਣਾ। ਹੁਣ ਗੱਡੀਆਂ ਤੁਹਾਡੀਆਂ ਕੰਡਮ ਨੇ, ਡਰਾਈਵਰ ਨੂੰ ਤੁਸੀਂ ਤਨਖਾਹ ਨਹੀਂ ਦਿੰਦੇ। ਪਹਿਲਾਂ ਉਹ ਡਰਾਈਵਰ ਦਾ ਲਾਇਸੈਂਸ ਦਾ ਲਾਇਸੈਂਸ ਦੇਖੋ ਪਹਿਲਾਂ ਪੂਰੇ ਹੈਗੇ, ਹੈ ਵੀ ਹੈਗਾ ਉਹਦੇ ਕੋਲ ਲਾਇਸੈਂਸ? ਦੂਜੀ ਗੱਲ, ਉਹ ਕਿੰਨਾ ਐਕਸਪੀਰੀਅੰਸ ਆ ਉਹਨੂੰ, ਛੇ ਹਜ਼ਾਰ ਵਾਲੇ ਨੂੰ ਕੀ ਹੋਊਗਾ ਵਿਚਾਰੇ ਨੂੰ, ਕਿੱਡਾ ਕਿੱਡਾ ਕੁ ਡਰਾਈਵਰ ਹੋਊ। ਮੈਂ ਮੈਂ ਉਹਨੂੰ ਮਾੜਾ ਨਹੀਂ ਕਹਿੰਦਾ, ਲੇਕਿਨ ਛੇ ਹਜ਼ਾਰ 'ਤੇ ਫਿਰ ਵੀ ਬੰਦਾ ਕਿੱਥੇ ਤੱਕ ਜਾਊਗਾ, ਕਿੰਨੀ ਕੁ ਰਿਸਪੋਂਸੀਬਲ ਕਰੂ, ਸਮਝੂਗਾ ਆਪਣੀ ਉਹ, ਕਿੰਨਾ ਕੁ ਮਤਲਬ ਉਹ ਗੱਡੀ ਮੇਨਟੇਨੈਂਸ ਕਰਾ ਕਰ ਲੂਗਾ, ਜ਼ਰਾ ਦੱਸੋ ਕੀ ਕਰੂਗਾ ਉਹ, ਘਰ ਦਾ ਖਰਚਾ ਚਲਾਊਗਾ? ਛੇ ਹਜ਼ਾਰ 'ਤੇ ਟੈਨਸ਼ਨ ਹੀ ਰਹਿੰਦੀ ਆ ਬੰਦੇ ਨੂੰ ਵੀ ਮੈਂ ਉਹ ਕਰਨਾ, ਉਹ ਕਰਨਾ, ਉਹ ਕਰਨਾ। ਚਾਹੇ ਨਵੀਂ ਗੱਡੀ ਫੜਾ ਦੇ ਤਾਂ ਨਹੀਂ ਉਹਦਾ ਘਰ ਪੂਰਾ ਹੋਣਾ, ਠੀਕ ਆ ਨਾ। ਦਸ ਬਾਰਾਂ ਹਜ਼ਾਰ ਤਾਂ ਦਿਓ ਡਰਾਈਵਰ ਨੂੰ, ਕੀ ਲੱਖ ਲੱਖ ਰੁਪਈਆ ਤਨਖਾਹ ਹੀ ਆ, ਕਿੱਡੀ ਕੁ ਫਰਕ ਪੈਂਦਾ। ਦਸ ਦਸ ਪੰਜ ਪੰਜ ਡਰਾਈਵਰ ਆ ਤੁਹਾਡੇ ਕੋਲ। ਜਿਹੋ ਜਿਹੇ ਤੁਹਾਡੇ ਬੱਸਾਂ ਜ਼ਿਆਦਾ ਆ, ਉਹੋ ਜਿਹੇ ਤੁਹਾਡੀ ਮੋਨੋਪੋਲੀ ਵੀ ਜ਼ਿਆਦਾ ਆ, ਸਟੂਡੈਂਟ ਵੀ ਜ਼ਿਆਦਾ ਨੇ। ਸੋ ਡਰਾਈਵਰਾਂ ਨੂੰ ਵੀ ਚਾਹੀਦਾ, ਮਾਲਕਾਂ ਨੂੰ ਵੀ ਚਾਹੀਦਾ, ਠੇਕੇਦਾਰਾਂ ਨੂੰ ਵੀ ਚਾਹੀਦਾ, ਸਾਰਿਆਂ ਨੂੰ ਸਹਿਯੋਗ ਦਿਓ ਮੇਰਾ ਵੀਰ। ਇਹ ਗੱਲ ਕੋਈ ਮਜ਼ਾਕ ਵਾਲੀ ਨਹੀਂ ਹੈਗੀ। ਇਹ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਕਿੰਨੀਆਂ ਬੱਸਾਂ ਨਾਲ ਇੱਦਾਂ ਹੋਇਆ, ਔਰ ਜੇ ਤੁਸੀਂ ਪੁਰਾਣਾ ਅੰਕੜਾ ਕੱਢ ਲਓ ਤਾਂ ਫਿਰ ਸੋਚਣ 'ਤੇ ਮਜਬੂਰ ਕਰ ਦੂ ਤੁਹਾਨੂੰ। ਸੋ ਠੀਕ ਆ ਜੀ।